ਅਸਲਾਮੁਅਲੈਕੁਮ, ਮੈਂ ਉਮੀਦ ਕਰਨੀ ਹਾਂ ਤੁਸੀਂ ਸਾਰੇ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ ਚ ਹੋਵੋਗੇ। ਖਡੂਰ ਸਾਹਿਬ ਦੇ ਸਿਆਸੀ ਲੀਡਰਾਂ ਦੀ ਨੀਂਦਾਂ ਕਿਉਂ ਹਰਾਮ ਹੋਈਆਂ ਤੇ ਕਿਹੜਾ ਪ੍ਰਧਾਨ ਮੰਤਰੀ ਜਿਹਨੇ ਭਾਈ ਅੰਮ੍ਰਿਤਪਾਲ ਨੂੰ ਸਪੋਰਟ ਕੀਤਾ? ਖੈਰ, ਆਪਾਂ ਚੱਲਦੇ ਹਾਂ ਦੀ ਵੀਡੀਓ ਤੇ ਬਾਅਦ ਵਿੱਚ ਕਰਨੀ ਗੱਲਬਾਤ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤਾਂ ਆਪਾਂ ਚੱਲਦੇ ਹਾਂ ਦੀ ਵੀਡੀਓ ਗੋ।
ਮਾਝੇ ਵਾਲੇ ਉਹਨਾਂ ਨੇ ਤੇ ਪਾ ਤੇ ਇੱਕ ਵਾਰੀ ਪਟਾਕੇ।
ਦੂਜੀਆਂ ਪਾਰਟੀਆਂ ਕਹੀ ਜਾਂਦੀਆਂ ਨੇ ਵੀ ਭਾਈ ਇਹ ਤਾਂ ਹਵਾ ਜੀ ਹੋਆ, ਇੰਨੀ ਵੋਟ ਥੋੜੀ ਪੈਣ ਲੱਗੀ ਆ।
ਵੋਟਾਂ 6-7 ਲੱਖ ਪੈਣਗੀਆਂ।
ਤੁਹਾਡੀ ਹੋਈ ਗੱਲ ਆਪਣੇ ਪਿਤਾ ਜੀ ਨਾਲ?
ਨਹੀਂ, ਹੁਣ ਪਿਤਾ ਜੀ ਦਾ ਫੋਨ ਹੀ ਨਹੀਂ ਆਉਣ ਦਿੰਦੇ ਕਿ ਸਰਕਾਰਾਂ।
ਯਾਦ ਤਾਂ ਆਉਂਦੀ ਹੋਣੀ ਆ ਨਾ?
ਹਾਂਜੀ, ਯਾਦ ਤਾਂ ਆਉਂਦੀ ਹੈ।
ਭਗਵੰਤ ਮਾਨ ਸਾਹਿਬ ਕਹਿੰਦੇ ਵੀ ਸਾਡੀ ਸਰਕਾਰ ਨੇ ਬਹੁਤ ਬਦਲਾਅ ਕਰਤਾ।
ਹਾਂਜੀ, ਜਿਹੜੀ ਭਗਵੰਤ ਮਾਨ ਦੀ ਸਰਕਾਰ ਏ, ਕਿੰਨੀਆਂ ਤੱਕੜੀ ਆਈ ਪਹਿਲੋਂ, ਬਾਅਦ 'ਚੋਂ ਝਾੜੂ ਆਇਆ, ਕਿਸੇ ਨੇ ਵੀ ਨਸ਼ਾ ਨਹੀਂ ਬੰਦ ਕਰਾਇਆ। Amrit pal singh ਕਿਹੜਾ ਪਹਿਲੋਂ ਵੋਟਾਂ 'ਚ ਖੜਿਆ ਸੀਗਾ, ਉਹਨੇ ਫਿਰ ਵੀ ਸਰਕਾਰ ਤੋਂ ਵੀ ਥੱਲੇ ਰਹਿ ਕੇ ਫਿਰ ਵੀ ਉਹਨੇ ਨਸ਼ਾ ਛਡਾਤਾ। ਉਹੀ ਗੱਲ ਹੋ ਗਈ, ਇੱਕ ਬਾਂਹ ਖੜਾ ਕਰ ਲਈਏ ਤਾਂ ਸ਼ਕਤੀਮਾਨ, ਦੋ ਬਾਹਾਂ ਖੜਾ ਕਰ ਲਈਏ ਤੇ ਉਹ ਤੱਕੜੀ ਵਾਲਾ।
ਇਹ ਵੀ ਪ੍ਰਚਾਰ 'ਚ ਤੁਸੀਂ ਵਰਤਦੇ ਹੋ ਗੱਲ?
ਹਾਂਜੀ, ਵਿਰਸਾ ਸਿੰਘ ਵਲਟੋਹਾ।
ਖਡੂਰ ਸਾਹਿਬ ਫਿਰ ਲੱਗਦਾ ਕਿਹਦੇ ਨਾਲ ਮੁਕਾਬਲਾ ਹੋ ਸਕਦਾ ਜ਼ਿਆਦਾ ਨੇੜੇ?
ਵਿਰਸਾ ਸਿੰਘ ਵਲਟੋਹਾ ਹੀ ਆ, ਉਹਨੂੰ ਵੀ ਚੱਕ ਦੇਣਾ ਹੈ। ਹੁਣ ਜੇ ਐਂ ਹੀ ਨਸ਼ਾ ਵੱਧਦਾ ਰਹੇ ਫਿਰ ਗਾਂਹ ਕਲਯੁੱਗ ਹੀ ਆ ਜਾਏਗਾ ਪੰਜਾਬ 'ਚ, ਤੇ ਆਪਾਂ ਨਸ਼ਾ ਨਹੀਂ ਵਧਣ ਦੇਣਾ, ਨਸ਼ੇ ਨੂੰ ਇੱਥੇ ਹੀ ਠੱਪ ਕਰ ਦੇਣਾ।
ਉਦਾਂ ਆਕਾਸ਼ ਦਾ ਕੀ ਸੁਪਨਾ ਕੀ ਆ, ਬਣਨਾ ਕੀ ਚਾਹੁੰਦਾ?
ਆਕਾਸ਼ ਤੇ ਪੰਜਾਬ ਦੀ ਸੇਵਾ ਹੀ ਕਰਨਾ ਚਾਹੁੰਦਾ, ਜਿਵੇਂ ਅੰਮ੍ਰਿਤਪਾਲ ਬਾਬਾ ਜੀ ਕਰਦੇ। ਜਿਹੜੇ ਵੀ ਖਡੂਰ ਸਾਹਿਬ ਵਾਲੇ ਵੀਰ ਭਰਾ ਭੈਣਾਂ ਜਿੰਨੇ ਵੀ ਆ, ਸਾਰੇ Amrit pal singh ਜੀ ਨੂੰ ਵੋਟਾਂ ਪਾਉਣ ਤੇ ਆਪਾਂ ਉਹਨਾਂ ਨੂੰ ਜਿਤਾ ਕੇ ਇੱਧਰ ਵੱਡੇ ਪੱਧਰ ਤੇ ਲੈ ਕੇ ਆਈਏ।
ਹਲਕਾ ਸ਼੍ਰੀ ਖਡੂਰ ਸਾਹਿਬ ਦੇ ਵਿੱਚ ਇਸ ਵਾਰ ਦੇ ਇਲੈਕਸ਼ਨ ਜਿਹੜੇ ਨੇ ਉਹ ਰਵਾਇਤੀ ਪਾਰਟੀਆਂ ਨੂੰ ਰਾਤਾਂ ਨੂੰ ਸੌਣ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਆਜ਼ਾਦ ਉਮੀਦਵਾਰ ਭਾਈ Amrit pal singh ਦੇ ਹੱਕ ਦੇ ਵਿੱਚ ਪ੍ਰਚਾਰ ਜਿਹੜਾ ਉਹ ਵੱਡੇ ਪੱਧਰ ਤੇ ਹੋ ਰਿਹਾ। ਭਾਈ ਅੰਮ੍ਰਿਤਪਾਲ ਦੇ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਪ੍ਰਧਾਨਮੰਤਰੀ ਬਾਜੇਕੇ ਸਰਦਾਰ ਭਗਵੰਤ ਸਿੰਘ ਜਿਹੜੇ ਨੇ, ਉਹਨਾਂ ਦਾ ਪਰਿਵਾਰ ਵੀ ਜਿਹੜਾ ਆ ਉਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਿਹਾ। ਬਾਪੂ ਜੀ ਤੋਂ ਲੈ ਕੇ ਪੁੱਤਰ ਜਿਹੜਾ ਆ ਉਹ ਵੀ ਜਿਹੜਾ ਆ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪ੍ਰਚਾਰ ਹੋ ਰਿਹਾ। ਪ੍ਰਧਾਨਮੰਤਰੀ ਬਾਜੇਕੇ ਦੇ ਜਿਹੜੇ ਸੁਪੁੱਤਰ ਨੇ ਆਕਾਸ਼ਦੀਪ ਸਿੰਘ ਮੇਰੇ ਨਾਲ ਨੇ। ਆਕਾਸ਼, ਪ੍ਰਚਾਰ ਦੇ ਵਿੱਚ ਤੁਸੀਂ ਵੀ ਨਾਲ ਘੁੰਮ ਰਹੇ ਹੋ ਦਾਦਾ ਜੀ ਦੇ, ਕਿਵੇਂ ਲੱਗ ਰਿਹਾ?
ਬੜਾ ਵਧੀਆ। ਨਾਲੇ ਸਾਰਿਆਂ ਨਾਲ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਖਡੂਰ ਸਾਹਿਬ ਵਾਲੇ ਉਹਨਾਂ ਦੀ ਬੜੀ ਸਪੋਰਟ ਆ ਇੱਧਰ, ਜਿਹੜੇ ਮਾਝੇ ਵਾਲੇ ਉਹਨਾਂ ਨੇ ਤੇ ਪਾਤੇ ਇੱਕ ਵਾਰੀ ਪਟਾਕੇ ਫਿਰ।
ਹਾਂ, ਤੇ ਜਿਹੜੀਆਂ ਦੂਜੀਆਂ ਪਾਰਟੀਆਂ ਕਹੀ ਜਾਂਦੀਆਂ ਨੇ ਵੀ ਭਾਈ ਇਹ ਤਾਂ ਹਵਾ ਜੀ ਹੋਆ, ਇੰਨੀ ਵੋਟ ਥੋੜੀ ਪੈਣ ਲੱਗੀ ਆ।
ਵੋਟਾਂ ਵੇਖਿਓ ਜਿੰਨੀਆਂ ਪੈਂਦੀਆਂ, ਕਿਉਂਕਿ ਭਾਈ ਸਾਹਿਬ ਵਧੀਆ ਕੰਮ ਕਰਦੇ ਸੀ, ਨਸ਼ੇ ਛਡਾਉਂਦੇ ਸੀ, ਕੋਈ ਮਾੜਾ ਕੰਮ ਨਹੀਂ ਕਰਦੇ। ਵੋਟਾਂ 6-7 ਲੱਖ ਪੈਣਗੀਆਂ।
ਆਕਾਸ਼, ਤੁਹਾਡੀ ਤਾਂ ਹਲੇ ਵੋਟ ਨਹੀਂ ਬਣੀ ਹੋਣੀ ਹੈ ਨਾ, ਪਰ ਜਿਵੇਂ ਪਿੰਡਾਂ 'ਚ ਜਾਂਦੇ ਹੋ ਤੇ ਬੀਬੀਆਂ ਵੀ ਜਿਹੜੀਆਂ ਪਹੁੰਚਦੀਆਂ ਨੇ ਸੁਣਨ ਵਾਸਤੇ ਹੈ ਨਾ, ਬਜ਼ੁਰਗ ਵੀ ਪਹੁੰਚਦੇ ਨੇ, ਕੀ ਕਹਿੰਦੇ ਨੇ ਉਹ? ਕਿਹੜੀ ਗੱਲ ਜਿਹੜੀ ਆ ਉਹ ਖਾਸ ਤੁਹਾਨੂੰ ਲੱਗਦਾ ਵੀ ਜਿਹੜੀ ਆ ਉਹ ਉਹਨਾਂ ਦੇ ਮਨਾਂ ਨੂੰ ਲੱਗੀ ਹੋਈ ਆ Amrit pal singh ਦੀ?
ਕਿਉਂਕਿ Amrit pal singh ਜਿਵੇਂ ਹੁਣ ਜਿਵੇਂ ਬੀਬੀਆਂ ਉਹਨਾਂ ਦੇ ਪੁੱਤ ਸੀ, ਉਹ ਨਸ਼ਾ ਕਰਦੇ ਸੀਗੇ ਤੇ ਉਹ ਨਸ਼ਾ ਛਡਾਉਂਦੇ ਸੀ। ਬੀਬੀਆਂ ਦੇ ਪੁੱਤ ਕਈ ਮਰਦੇ ਸੀਗੇ ਐਵੇਂ ਟੀਕੇ ਲਾ ਕੇ, ਤੇ ਉਹ ਨਸ਼ਾ ਛਡਾਉਂਦੇ ਸੀ। ਹੁਣ ਆਪਾਂ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਥੇ ਜਿਤਾ ਕੇ ਲੈ ਕੇ ਆਵਾਂਗੇ, ਉਸ ਤੋਂ ਵੱਡੇ ਪੱਧਰ ਤੇ ਆਵੇਗਾ ਤੇ ਫਿਰ ਨਸ਼ੇ ਪਹਿਲੋਂ ਛਡਾਉਂਦਾ ਸੀ ਤੇ ਹੁਣ ਵੀ ਛਡਾਵੇਗਾ, ਫਿਰ ਉਸੇ ਫਿਰ ਉਵੇਂ ਹੀ ਕੰਮ ਕਰੇਗਾ, ਉਵੇਂ ਵੀ ਹੀਰਾਂ ਨਿਕਲਣਗੀਆਂ ਫਿਰ।
ਤੁਹਾਡੀ ਹੋਈ ਗੱਲ ਆਪਣੇ ਪਿਤਾ ਜੀ ਨਾਲ?
ਨਹੀਂ, ਹੁਣ ਪਿਤਾ ਜੀ ਦਾ ਫੋਨ ਹੀ ਨਹੀਂ ਆਉਣ ਦਿੰਦੇ ਗੇ ਸਰਕਾਰਾਂ।
ਅੱਛਾ, ਤੇ ਉੱਦਾਂ ਹੈ ਮਨ 'ਚ ਵੀ ਉਹ ਵੀ ਇਲੈਕਸ਼ਨ ਲੜ ਲੈਂਦੇ ਜੇ ਇਸ ਵਾਰ? ਕਿਉਂਕਿ ਇਲੈਕਸ਼ਨ ਲੜਨ ਨੂੰ ਲੈ ਕੇ ਇਸ ਤਰੀਕੇ ਦੇਖਿਆ ਜਾ ਰਿਹਾ ਵੀ ਜੇ ਭਾਈ ਅੰਮ੍ਰਿਤਪਾਲ ਇਲੈਕਸ਼ਨ ਜਿੱਤਦੇ ਨੇ ਤਾਂ ਬਾਹਰ ਆ ਜਾਣਗੇ।
ਹਾਂਜੀ, ਬਾਹਰ ਤੇ ਆ ਜਾਣਗੇ, ਕਿਉਂਕਿ ਪਹਿਲੋਂ ਸਿਮਰਨਜੀਤ ਮਾਨ ਤੇ ਵੀ ਐਨਐਸਏ ਲੱਗੀ, ਉਹ ਵੀ ਇਲੈਕਸ਼ਨ ਲੜ ਕੇ ਹੀ ਬਾਹਰ ਆਏ ਸੀਗੇ, ਤੇ ਹੁਣ Amrit pal singh ਜੀ ਵੀ ਵੱਡੇ ਪੱਧਰ ਤੇ ਇਲੈਕਸ਼ਨ ਲੜ ਕੇ ਬਾਹਰ ਆਉਣਗੇ। ਉਹਨਾਂ ਦਾ ਚੋਣ ਨਿਸ਼ਾਨ ਹੈ ਮਾਈਕ ਤੇ 12 ਨੰਬਰ ਤੇ ਉਹਨੂੰ ਇੱਕ ਵੋਟ ਦੇ ਨਾਲ ਆਪਾਂ ਸਾਰੇ ਇੱਕ ਇੱਕ ਵੋਟ ਹੀ ਪਾਈਏ, ਉਹਨਾਂ ਨੂੰ ਜਿਤਾ ਕੇ ਲੈ ਕੇ ਆ ਸਕਦੇ ਆ।
ਤੇ ਫਿਰ ਕਿਵੇਂ ਤੁਸੀਂ ਵੀ ਜੇ ਇੱਥੇ ਬੋਲਦੇ ਹੋ ਆ ਕੇ ਪਿੰਡਾਂ ਦੇ ਵਿੱਚ, ਕੀ ਕਹਿੰਦੇ ਹੋ? ਖਾਸ ਕਰਕੇ ਨੌਜਵਾਨਾਂ ਨੂੰ ਜਾਂ ਬੱਚਿਆਂ ਦੇ ਨਾਲ ਤੁਹਾਡਾ ਰਾਬਤਾ ਜਿਹੜਾ ਉਹ ਬੜਾ ਸੌਖਾ ਹੋ ਜਾਂਦਾ ਹੋਣਾ।
ਹਾਂਜੀ, ਜਿਹੜੇ ਵੀ ਖਡੂਰ ਸਾਹਿਬ ਵਾਲੇ ਵੀਰ ਭਰਾ ਭੈਣਾਂ ਜਿੰਨੇ ਵੀ ਆ, ਸਾਰੇ Amrit pal singh ਜੀ ਨੂੰ ਵੋਟਾਂ ਪਾਉਣ ਤੇ ਆਪਾਂ ਉਹਨਾਂ ਨੂੰ ਜਿਤਾ ਕੇ ਇੱਧਰ ਵੱਡੇ ਪੱਧਰ ਤੇ ਲੈ ਕੇ ਆਈਏ।
ਅੱਛਾ, ਤੁਹਾਡੇ ਪਰਿਵਾਰ ਦਾ ਮਾਹੌਲ ਕੀ ਆ ਜਦੋਂ ਤੋਂ ਹਨਾ ਤੁਹਾਡੇ ਫਾਦਰ ਜਿਹੜੇ ਆ ਉਹ ਅੰਦਰ ਗਏ ਨੇ, ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਤੁਹਾਡੀ ਜ਼ਿੰਦਗੀ 'ਚ ਕੋਈ ਬਦਲਾਅ ਆਇਆ?
ਹਾਂਜੀ, ਜਿਹੜੇ ਮੇਰੇ ਮਾਤਾ ਹੈ, ਮੇਰੀ ਮੰਮੀ ਆ ਤੇ ਦਾਦੀ ਉਹ ਘਰੇ ਹੁੰਦੇ ਆ, ਤੇ ਜਿਹੜਾ ਮੈਂ ਆ ਤੇ ਦਾਦੂ ਆ, ਉਹ ਅਸੀਂ ਧਰਨੇ ਤੇ ਪਹਿਲੋਂ ਰਹੇ ਆ 1.5 ਸਾਲ, 1.5 ਮਹੀਨੇ ਸੌਰੀ, ਤੇ ਹੁਣ ਅਸੀਂ ਇੱਥੇ ਆ ਨਾਲ ਬਾਬਾ ਜੀ ਦੇ।
ਪੜ੍ਹਾਈ ਕਿਵੇਂ ਚੱਲਦੀ ਫਿਰ ਨਾਲ?
ਪੜ੍ਹਾਈ ਇੱਕ ਵਾਰੀ ਛੁੱਟੀਆਂ ਲਈਆਂ ਹੋਈਆਂ, ਫਿਰ ਤਾਂ ਇੱਥੇ ਆਏ ਹੋਏ ਆ।
ਹਾਂ, ਯਾਦ ਤਾਂ ਆਉਂਦੀ ਹੋਣੀ ਆ ਨਾ?
ਹਾਂਜੀ, ਯਾਦ ਤਾਂ ਆਉਂਦੀ ਆ।
ਹਾਂ, ਕੀ ਆਸ ਰੱਖਦੇ ਹੋ, ਕੀ ਉਮੀਦ ਆ ਵੀ ਕਦੋਂ ਤੱਕ ਆਸ ਆ ਜਾਣਗੇ?
ਬਸ ਜੇ ਆਪਣੇ ਜਿਹੜੇ ਖਡੂਰ ਸਾਹਿਬ ਵਾਲੇ ਸਿੰਘ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ Amrit pal singh ਜੀ ਨੂੰ ਪਾਉਣ, ਜਿੱਤ ਜਾਣ, ਜ਼ਰੂਰ ਆਉਣਗੇ।
ਮਾਝੇ ਦੇ ਵਿੱਚ ਆਕਾਸ਼ ਕੀ ਲੱਗਿਆ ਵੀ ਲੋਕ ਕਿਹੜੀ ਚੀਜ਼ ਤੋਂ ਜ਼ਿਆਦਾ ਤੰਗ ਨੇ ਇੱਥੇ ਹਨਾ? ਕਿਉਂਕਿ ਆਪਾਂ ਵੋਟਾਂ ਤਾਂ ਤੁਸੀਂ ਮੰਗ ਰਹੇ ਹੋ, ਪਰ ਨਾਲ ਨਾਲ ਇੱਕ ਸਮੱਸਿਆ ਵੀ ਦਿਖਦੀ ਆ ਵੀ ਲੋਕ ਜਿਹੜੇ ਨੇ ਪਰੇਸ਼ਾਨ ਕਿਹੜੀ ਗੱਲੋਂ ਨੇ, ਉਹਨਾਂ ਦਾ ਮੁੱਦਾ ਕੀ ਹੈ ਜਿਹੜਾ ਪਿਛਲੀ ਸਰਕਾਰ ਤੋਂ ਹੱਲ ਨਹੀਂ ਹੋਇਆ? ਕਿਉਂਕਿ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਸਾਡੀ ਸਰਕਾਰ ਨੇ ਬਹੁਤ ਬਦਲਾਅ ਕਰਤਾ।
ਹਾਂਜੀ, ਜਿਹੜੀ ਭਗਵੰਤ ਮਾਨ ਦੀ ਸਰਕਾਰ ਏ, ਕਿੰਨੀਆਂ ਤੱਕੜੀ ਆਈ ਪਹਿਲੋਂ, ਬਾਅਦ 'ਚੋਂ ਝਾੜੂ ਆਇਆ, ਕਿਸੇ ਨੇ ਵੀ ਨਸ਼ਾ ਨਹੀਂ ਬੰਦ ਕਰਾਇਆ। Amrit pal singh ਕਿਹੜਾ ਪਹਿਲੋਂ ਵੋਟਾਂ 'ਚ ਖੜਿਆ ਸੀਗਾ, ਉਹਨੇ ਫਿਰ ਵੀ ਸਰਕਾਰ ਤੋਂ ਵੀ ਥੱਲੇ ਰਹਿ ਕੇ ਫਿਰ ਵੀ ਉਹਨੇ ਨਸ਼ਾ ਛਡਾਤਾ।
ਹਾਂ, ਵੀ ਤੁਹਾਨੂੰ ਲੱਗਦਾ ਨਸ਼ੇ ਕਰਕੇ ਲੋਕ ਜਿਹੜੇ ਆ ਅੰਮ੍ਰਿਤਪਾਲ ਦੇ ਨਾਲ ਹੋਰ ਜ਼ਿਆਦਾ ਜੁੜ ਰਹੇ ਨੇ?
ਹਾਂਜੀ, ਜਿਹੜਾ ਹੁਣ ਤੱਕੜੀ ਵਾਲਾ ਇੱਕ ਬੋਲਦਾ ਵਾ ਕਿ ਇਹ ਕਿੰਨੇ ਆ ਨਹੀਂ ਨਸ਼ਾ ਛਡਾਉਂਦਾ, ਇੱਕ ਵੀ ਬੰਦਾ ਵਿਖਾ ਦੇ, ਤੇ ਇਹ ਅੰਮ੍ਰਿਤਪਾਲ ਨੇ ਕਿੰਨੇ ਨਸ਼ੇ ਛਡਾਏ ਆ, ਤੇ ਸਾਡੇ ਇੱਧਰ ਇੰਨੇ ਨਸ਼ੇ ਛਡਾਏ ਤੇ ਉਹਨੇ ਇੱਕ ਵੀ ਨਸ਼ਾ ਨਹੀਂ ਛਡਾਇਆ।
ਹਾਂ,
ਉਹਨੂੰ ਕਦੇ ਇੱਕ ਵੀ ਬੰਦਾ ਵਿਖਾ ਦੇ ਜਿਹਨੇ ਤੇਰੇ ਕਰਕੇ ਨਸ਼ਾ ਛੱਡਿਆ ਹੋਵੇ।
Amrit pal singh ਜੀ ਦੇ ਪਿੱਛੇ ਲੱਗ ਕੇ ਕਈਆਂ ਨੇ ਨਸ਼ਾ ਛੱਡਤਾ ਉਹਨਾਂ ਦੀਆਂ ਸਪੀਚਾਂ ਸੁਣ ਕੇ।
ਕਿਉਂਕਿ ਉਹ ਨਾ ਬਿਆਨ ਇਹੀ ਦੇ ਰਹੇ ਨੇ, ਕਹਿੰਦੇ ਵੀ ਇਹ ਤਾਂ ਨਿਆਣੇ ਨੇ, ਕੱਲ੍ਹ ਦੇ ਜਵਾਕ ਨੇ, ਕਹਿੰਦੇ ਇਹਨਾਂ ਨੂੰ ਤਾਂ ਥੋੜ੍ਹਾ ਟਾਈਮ ਹੋਇਆ, ਇਹ ਹੁਣ ਤੋਂ ਹੀ ਪੰਥਕ ਬਣ ਗਏ। ਅਸੀਂ ਕਹਿੰਦੇ ਬਹੁਤ ਲੰਮਾ ਸਮਾਂ ਜਿਹੜਾ ਆ ਜੇਲ੍ਹਾਂ ਕੱਟੀਆਂ ਨੇ, ਸਾਡੇ ਤੇ ਤਾਂ ਬਹੁਤ ਤਸ਼ੱਦਦ ਹੋਇਆ। ਉਹ ਇਸ ਤਰੀਕੇ ਨਾਲ ਪ੍ਰਚਾਰ ਕਰ ਰਹੇ ਨੇ।
ਉਹੀ ਗੱਲ ਹੋ ਗਈ, ਇੱਕ ਬਾਂਹ ਖੜਾ ਕਰ ਲਈਏ ਤੇ ਸ਼ਕਤੀਮਾਨ, ਦੋ ਬਾਹਾਂ ਖੜਾ ਕਰ ਲਈਏ ਤੇ ਉਹ ਤੱਕੜੀ ਵਾਲਾ।
ਅੱਛਾ, ਇਹ ਵੀ ਪ੍ਰਚਾਰ 'ਚ ਤੁਸੀਂ ਵਰਤਦੇ ਹੋ ਗੱਲ?
ਹਾਂਜੀ ਹਾਂਜੀ, ਵਿਰਸਾ ਸਿੰਘ ਵਲਟੋਹਾ।
ਖਡੂਰ ਸਾਹਿਬ ਫਿਰ ਲੱਗਦਾ ਕਿਹਦੇ ਨਾਲ ਮੁਕਾਬਲਾ ਹੋ ਸਕਦਾ ਜ਼ਿਆਦਾ ਨੇੜੇ?
ਵਿਰਸਾ ਸਿੰਘ ਵਲਟੋਹਾ ਹੀ ਆ, ਉਹਨੂੰ ਵੀ ਚੱਕ ਦੇਣਾ ਆ।
ਜਿਹੜੇ ਦੂਜੇ ਖੜੇ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ, ਉਹ ਪਿੱਛੇ ਲੱਗਦੇ ਨੇ?
ਉਹਦੇ ਚ ਕੀਚੇ ਹੋਏ ਕਿਰੋਂ ਦੇ ਹੀ, ਉਹਨਾਂ ਨੂੰ ਤੇ ਚੱਕ ਹੀ ਦੇਣਾ। ਉਹ ਤਾਂ ਕੋਈ ਕੰਮ ਵੀ ਨਹੀਂ ਕਰਾਉਂਦੇ ਗੇ। ਹੁਣ Amrit pal singh ਜੀ ਨਸ਼ਾ ਛਡਾਉਂਦੇ ਸੀ ਤੇ ਉਹ ਤੇ ਕੰਮ ਵੀ ਨਹੀਂ ਕਰਾਉਂਦੇ। Amrit pal singh ਜੀ ਨਸ਼ਾ ਤੇ ਛਡਾਉਂਦੇ ਸੀਗੇ, ਹੁਣ ਉਹ ਆਉਣਗੇ ਇੱਥੇ ਫਿਰ ਤੋਂ ਨਸ਼ਾ ਛਡਾਉਣਗੇ ਤੇ ਫਿਰ ਤੋਂ ਵੀਰਾਂ ਸ਼ੁਰੂ ਹੋਣਗੀਆਂ।
ਤੁਹਾਡੀ ਪੜ੍ਹਾਈ ਕਿਹੜੀ ਕਲਾਸ ਦੀ ਚੱਲ ਰਹੀ ਆ?
ਮੇਰੀ 8ਵੀਂ ਕਲਾਸ ਦੀ ਜੀ।
ਉੱਦਾਂ ਆਕਾਸ਼ ਦਾ ਕੀ ਸੁਪਨਾ ਕੀ ਆ, ਬਣਨਾ ਕੀ ਚਾਹੁੰਦਾ?
ਆਕਾਸ਼ ਤੇ ਪੰਜਾਬ ਦੀ ਸੇਵਾ ਹੀ ਕਰਨਾ ਚਾਹੁੰਦਾ, ਜਿਵੇਂ ਅੰਮ੍ਰਿਤਪਾਲ ਬਾਬਾ ਜੀ ਕਰਦੇ ਆ।
ਜਿਹੜੇ ਤੁਹਾਡੇ ਨਾਲ ਪੜ੍ਹਦੇ ਸੀਗੇ ਬੱਚੇ ਹੈ ਨਾ, ਜਿਹੜੇ ਤੁਹਾਡੇ ਯਾਰ ਦੋਸਤ ਹੋਣਗੇ, ਮਤਲਬ ਉਹ ਤਾਂ ਜਿਵੇਂ ਆ ਹੁਣ ਗਰਮੀਆਂ ਦੀ ਛੁੱਟੀਆਂ ਆ ਗਈਆਂ, ਕਿਸੇ ਨੇ ਕਿਤੇ ਘੁੰਮਣ ਜਾਣਾ, ਰਿਸ਼ਤੇਦਾਰੀ ਜਾਣਾ, ਤੁਸੀਂ ਆ ਛੋਟੀ ਉਮਰ ਦੇ ਵਿੱਚ ਜਿਹੜਾ ਆ ਉਹ ਪ੍ਰਚਾਰ ਕਰ ਰਹੇ ਹੋ, ਦੁਪਹਿਰਿਆਂ ਦੇ ਵਿੱਚ ਬਾਪੂ ਨਾਲ ਘੁੰਮ ਰਹੇ ਹੋ, ਮਤਲਬ ਉਹ ਉਵੇਂ ਦੀ ਜ਼ਿੰਦਗੀ ਨਹੀਂ ਕਈ ਵਾਰੀ ਮਨ ਚ ਆਉਂਦਾ ਵੀ ਯਾਰ ਉਵੇਂ ਦੀ ਵਧੀਆ ਸੀ?
ਨਹੀਂ ਨਹੀਂ, ਹੁਣ ਆਪਾਂ Amrit pal singh ਜੀ ਦੀ ਸਪੋਰਟ ਕਰਨੀ ਆ। ਹੁਣ ਜੇ ਐਂ ਹੀ ਨਸ਼ਾ ਵੱਧਦਾ ਰਿਹਾ ਫਿਰ ਗਾਂਹ ਕਲਯੁੱਗ ਹੀ ਆ ਜਾਏਗਾ ਪੰਜਾਬ 'ਚ, ਤੇ ਆਪਾਂ ਨਸ਼ਾ ਨਹੀਂ ਵਧਣ ਦੇਣਾ, ਨਸ਼ੇ ਨੂੰ ਇੱਥੇ ਹੀ ਠੱਪ ਕਰ ਦੇਣਾ ਜੇ ਅੰਮ੍ਰਿਤਪਾਲ ਬਾਬਾ ਜੀ ਆ ਗਏ। ਜਿਹੜੇ ਹੁਣ ਮੇਰੇ ਦੋਸਤ ਆ, ਉਹ ਵੀ ਕਹਿੰਦੇ ਕਿ ਜਿਹੜੇ ਸਾਡੇ ਰਿਸ਼ਤੇਦਾਰ ਆ ਖਡੂਰ ਸਾਹਿਬ ਦੇ ਲਾਗੇ ਤਾਗੇ, ਅਸੀਂ ਆਖਾਂਗੇ ਕਿ ਸਾਰੇ ਵੋਟਾਂ ਪਾਉਣ।
ਠੀਕ ਹੈ ਆਕਾਸ਼, ਬਹੁਤ ਚੰਗਾ ਲੱਗਿਆ ਗੱਲ ਕਰਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਤੇ ਅੱਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ ਖਡੂਰ ਸਾਹਿਬ ਦੇ ਸਿਆਸੀ ਲੀਡਰਾਂ ਦੀ ਨਿੰਦਾ ਇਸੇ ਗੱਲ ਤੋਂ ਹਰਾਮ ਹੁੰਦੀਆਂ ਹੈ ਕਿਉਂਕਿ ਖਡੂਰ ਸਾਹਿਬ ਦੇ ਲੋਕ ਭਾਈ ਅੰਮ੍ਰਿਤਪਾਲ ਨੂੰ ਸਪੋਰਟ ਕਰਦੇ ਪਏ ਨੇ। ਪ੍ਰਧਾਨ ਮੰਤਰੀ ਭਗਵੰਤ ਸਿੰਘ ਤੇ ਉਹਦਾ ਪੂਰਾ ਪਰਿਵਾਰ ਭਾਈ ਅੰਮ੍ਰਿਤਪਾਲ ਨੂੰ ਸਪੋਰਟ ਕਰਦਾ ਪਿਆ ਹੈ, ਕਿਉਂਕਿ ਉਹ ਕਹਿੰਦੇ ਪਏ ਕਿ ਅਸੀਂ ਇਸ ਦਫਾ ਭਾਈ ਅੰਮ੍ਰਿਤਪਾਲ ਨੂੰ ਸਪੋਰਟ ਤੇ ਵੋਟ ਦੇਣਾ ਹੈ। ਤੇ ਬਾਕੀ ਵੀਰੋ, ਤੁਹਾਡੇ ਇਸ ਵੀਡੀਓ ਬਾਰੇ ਕੀ ਖਿਆਲ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਤੇ ਆਪਣਾ ਰੱਖਿਓ ਢੇਰ ਸਾਰਾ ਖਿਆਲ ਰੱਖਾ।